ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਡੇ ਸਨਮੁਖ ਇੱਕ ਹੋਰ ਨਵੀਂ ਸਾਖੀ ਲੈ ਕੇ ਹਾਜ਼ਰ ਹੋਏ ਹਾਂ। ਇਸ ਸਾਖੀ ਦੀ ਵਿਆਖਿਆ ਅਤੇ ਟੀਕਾਕਾਰ ਗਿਆਨੀ ਨਰੈਣ ਸਿੰਘ ਜੀ ਹਨ। ਇਹ ਸਾਖੀ ਕੁਬੀਜਾ ਮਾਲਣ ਦੀ ਹੈ। ਪ੍ਰੇਮਾ ਭਗਤੀ ਦੇ ਜਗਤ ਵਿੱਚ ਕੁਬੀਜਾ ਦਾ ਨਾਮ ਬੜਾ ਸਤਿਕਾਰਿਆ ਜਾਂਦਾ ਹੈ। ਕੁਬੀਜਾ ਮਾਲਣ ਦੇ ਪਿਆਰ ਦੇ ਗੀਤ ਬਣਾ ਕੇ ਕਵੀ ਜਨ ਗਾਉਂਦੇ ਹਨ। ਗੁਰਬਾਣੀ ਵਿੱਚ ਵੀ ਆਉਂਦਾ ਹੈ, ਕੁਬੀਜਾ ਉਦਰੀ ਅੰਗ ਸੱਟ ਧਾਰਾ। ਇਹ ਬਸੰਤ ਰਾਗ ਵਿੱਚ ਹੈ। ਆਓ ਸ਼ਰਧਾਲੂ ਤੇ ਭਗਤ ਜਨੋ, ਅੱਜ ਤੁਸਾਂ ਨੂੰ ਕੁਬੀਜਾ ਦੀ ਕਥਾ ਸੁਣਾਉਂਦੇ ਹਾਂ। ਸ਼ਰਧਾ ਦੇ ਪਿਆਰ ਨਾਲ ਜੋ ਇਸਤਰੀ ਪੁਰਸ਼ ਇਸ ਦੀ ਕਥਾ ਸਰਵਣ ਕਰੇਗਾ, ਉਸ ਦੇ ਹਿਰਦੇ ਆਤਮਾ ਵਿੱਚ ਪਿਆਰ ਆਏਗਾ। ਕੁਬੀਜਾ ਇੱਕ ਦਾਸੀ ਸੀ। ਉਹ ਰਾਜਾ ਕੰਸ ਦੇ ਰਾਜ ਮਹਿਲ ਦੇ ਉਸ ਦੇ ਬਾਗ ਵਿੱਚ ਮਾਲਣ ਦਾ ਕੰਮ ਕਰਦੀ ਸੀ। ਸਾਰੇ ਉਸ ਨੂੰ ਕੁਬੀਜਾ ਮਾਲਣ ਆਖ ਕੇ ਬੁਲਾਉਂਦੇ ਸਨ। ਉਸ ਦੀ ਆਯੂ ਵਡੇਰੀ ਨਹੀਂ ਸੀ, ਉਹ ਛੋਟੀ ਉਮਰ ਦੀ ਸੀ ਤੇ ਸੁੰਦਰ ਸੀ। ਪਰ ਭਗਵਾਨ ਦੀ ਐਸੀ ਲੀਲਾ ਕਿ ਲੱਕ ਤੱਕ ਕੁੱਬੀ ਸੀ। ਉਹ ਕੁੱਬੀ ਹੋ ਗਈ ਤੇ ਤੁਰਦੀ ਵੀ ਕੁੱਬੀ ਸੀ, ਤਦੇ ਉਸ ਦਾ ਨਾਮ ਕੁਬੀਜਾ ਸੀ। ਉਸ ਦੀ ਸੁੰਦਰਤਾ ਤੇ ਅਕਲ ਦੀ ਹਰ ਕੋਈ ਪ੍ਰਸ਼ੰਸਾ ਕਰਦਾ ਸੀ। ਜਦੋਂ ਕੁੱਬ ਨੂੰ ਦੇਖਦਾ ਸੀ ਤਾਂ ਭਗਵਾਨ ਨੂੰ ਕੋਸਦਾ ਸੀ ਕਿ ਐਸੀ ਸੁੰਦਰਤਾ ਬਖਸ਼ ਕੇ ਕੁੱਬ ਕਿਉਂ ਰੱਖਿਆ ਹੈ ਭਗਵਾਨ ਨੇ। ਭਗਵਾਨ ਦੀ ਲੀਲਾ ਭਗਵਾਨ ਦੀ ਲੀਲਾ ਨੂੰ ਕੋਈ ਨਹੀਂ ਸੀ ਜਾਣਦਾ। ਉਹ ਖੇਲ ਸੀ ਜੋ ਸਮੇਂ ਨਾਲ ਹੀ ਹੋਣਾ ਸੀ। ਜਵਾਨ ਹੋ ਕੇ ਜਦੋਂ ਸ਼੍ਰੀ ਕ੍ਰਿਸ਼ਨ ਜੀ ਮਥੁਰਾ ਗਏ ਤਾਂ ਇੱਕ ਦਿਨ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਤੇ ਕੁਬੀਜਾ ਦਾ ਮੇਲ ਹੋ ਗਿਆ। ਉਹ ਫੁੱਲ ਤੇ ਘਸਿਆ ਹੋਇਆ ਚੰਦਨ ਲੈ ਕੇ ਰਾਜੇ ਕੰਸ ਵੱਲ ਜਾ ਰਹੀ ਸੀ। ਉਸਨੇ ਜਿਉਂ ਹੀ ਸ਼੍ਰੀ ਕ੍ਰਿਸ਼ਨ ਦੇ ਦਰਸ਼ਨ ਕੀਤੇ ਤਾਂ ਮਾਨੋ ਉਸਦੇ ਪੈਰਾਂ ਨੂੰ ਜੰਜੀਰ ਵੱਜ ਗਈ। ਉਸਦੇ ਮੋਟੇ ਨਰਗਸ ਨੈਣ ਕੀਲੇ ਤੇ ਚੁੰਧਿਆਏ ਗਏ। ਉਸਦੇ ਹਿਰਦੇ ਵਿੱਚ ਇੱਕ ਮਿੱਠਾ ਕਾਂਬਾ ਆਇਆ। ਉਹ ਦੇਖਦੀ ਰਹੀ। ਉਸਨੇ ਇੱਕ ਫੁੱਲ ਮਾਲਾ ਸ਼੍ਰੀ ਕ੍ਰਿਸ਼ਨ ਦੇ ਗਲ ਵਿੱਚ ਪਾ ਦਿੱਤੀ ਤੇ ਨਾਲ ਹੀ ਚੰਦਨ ਦਾ ਟਿੱਕਾ ਵੀ ਲਗਾ ਦਿੱਤਾ। ਟਿੱਕਾ ਲਗਾਉਣ ਸਮੇਂ ਉਸਨੂੰ ਇਹ ਵੀ ਯਾਦ ਨਹੀਂ ਰਿਹਾ ਕਿ ਉਹ ਟਿੱਕਾ ਉਸਨੇ ਰਾਜਾ ਕੰਸ ਨੂੰ ਲਾਉਣਾ ਸੀ, ਜੋ ਉਸਨੇ ਸ਼੍ਰੀ ਕ੍ਰਿਸ਼ਨ ਜੀ ਨੂੰ ਲਾ ਦਿੱਤਾ। ਜੇ ਰਾਜੇ ਕੰਸ ਨੂੰ ਪਤਾ ਲੱਗ ਗਿਆ ਤਾਂ ਉਹ ਮਰਵਾ ਦੇਵੇਗਾ, ਉਹ ਬੜਾ ਜ਼ਾਲਮ ਸੀ।
ਪਰ ਉਹ ਪਿਆਰ ਵਿੱਚ ਖੀਵੀ ਹੋਈ ਮਾਲਣ ਨੂੰ ਖਿਆਲ ਹੀ ਨਾ ਰਿਹਾ ਇਸ ਚੀਜ਼ ਦਾ। ਉਸਨੇ ਭਗਵਾਨ ਨੂੰ ਚੰਦਨ ਦੇ ਤਿਲਕ ਲਾ ਹੀ ਦਿੱਤਾ। ਜਦੋਂ ਸ਼੍ਰੀ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੇ ਜਦੋਂ ਉਸਦਾ ਪਿਆਰ ਦੇਖਿਆ ਤਾਂ ਉਹ ਆਪ ਦਇਆ ਦੇ ਘਰ ਵਿੱਚ ਆ ਗਏ। ਉਹਨਾਂ ਨੇ ਮਾਲਣ ਵੱਲ ਨਿਗਾਹ ਭਰ ਕੇ ਤੱਕਿਆ। ਉਸਦੇ ਕੁੱਬ ਨੂੰ ਤੱਕ ਕੇ ਉਸਦੇ ਕੁੱਬ ਨੂੰ ਦੂਰ ਕਰਨ ਦਾ ਵਿਚਾਰ ਆਇਆ ਸ਼੍ਰੀ ਕ੍ਰਿਸ਼ਨ ਜੀ ਦੇ ਮਨ ਵਿੱਚ। ਆਪ ਵਿਸ਼ਨੂੰ ਅਵਤਾਰ ਮਹਾਕਾਲੀ ਸ਼ਕਤੀਆਂ ਦੇ ਮਾਲਕ ਸਨ। ਮਾਲਣ ਦੇ ਇੱਕ ਪੈਰ ਦੇ ਅੰਗੂਠਾ ਚਰਨ ਤੇ ਰੱਖ ਕੇ ਮੋਢੇ ਤੋਂ ਫੜ ਕੇ ਐਸਾ ਖਿੱਚਿਆ ਕਿ ਉਹ ਇੱਕਦਮ ਸਿੱਧੀ ਹੋ ਗਈ। ਉਸ ਦਾ ਕੁੱਬ ਦੂਰ ਹੋ ਗਿਆ। ਉਹ ਤਾਂ ਮਾਨੋ ਗਵਾਚ ਹੀ ਗਈ ਸੀ ਸ਼੍ਰੀ ਕ੍ਰਿਸ਼ਨ ਦਾ ਜਸ ਕਰਦੀ ਹੋਈ। ਉਹ ਸ਼੍ਰੀ ਕ੍ਰਿਸ਼ਨ ਦਾ ਜਸ ਗਾਉਣ ਲੱਗ ਪਈ, ਨੱਚਣ ਲੱਗੀ ਤੇ ਚਰਨਾਂ ਉੱਤੇ ਡਿੱਗ ਕੇ ਚਰਨ ਚੁੰਮ ਲਏ ਉਸਨੇ ਸ਼੍ਰੀ ਕ੍ਰਿਸ਼ਨ ਦੇ। ਉਹ ਪਿਆਰ ਰੂਪ ਹੋ ਕੇ ਉਸਨੇ ਹੱਥ ਜੋੜ ਕੇ ਬੇਨਤੀ ਕੀਤੀ, ਹੇ ਪ੍ਰਭੂ, ਹੇ ਸ਼੍ਰੀ ਕ੍ਰਿਸ਼ਨ, ਦਾਸੀ ਨੂੰ ਆਪ ਦੇ ਚਰਨਾਂ ਵਿੱਚ ਹੀ ਰੱਖ ਲਓ। ਆਪ ਭਗਵਾਨ ਹੋ, ਮੈਂ ਆਖਦੀ ਹਾਂ ਆਪ ਭਗਵਾਨ ਹੋ, ਆਪ ਪ੍ਰਭੂ ਪਿਆਰੇ ਹੋ, ਆਪ ਭਗਵਾਨ ਹੋ। ਕਿਉਂਕਿ ਉਸ ਦਾ ਕੁੱਬ ਨਿਕਲ ਚੁੱਕਾ ਸੀ ਤੇ ਉਸ ਦੀ ਸੁੰਦਰਤਾ ਉਸ ਤੋਂ ਵੀ ਜ਼ਿਆਦਾ ਵੱਧ ਗਈ ਸੀ। ਸੁੰਦਰ ਤਾਂ ਉਹ ਪਹਿਲਾਂ ਹੀ ਬਹੁਤ ਸੀ, ਪਰ ਉਸਦੇ ਕੁੱਬ ਨਿਕਲਣ ਦੇ ਕਰਕੇ ਉਸਨੂੰ ਲੋਕ ਥੋੜ੍ਹਾ ਕੋਸਦੇ ਸੀ। ਪਰ ਅੱਜ ਸ਼੍ਰੀ ਕ੍ਰਿਸ਼ਨ ਦੀ ਮੈਂ ਸ਼੍ਰੀ ਕ੍ਰਿਸ਼ਨ ਨੇ ਐਸਾ ਚਮਤਕਾਰ ਕੀਤਾ, ਐਸੀ ਮਾਇਆ ਦਿਖਾਈ ਕਿ ਇੱਕ ਚਰਨ ਦੇ ਉੱਤੇ ਉਹਦਾ ਆਪਣਾ ਅੰਗੂਠਾ ਰੱਖਿਆ ਅਤੇ ਦੂਸਰੇ ਮੋਢੇ ਦੇ ਨਾਲ ਉਸਨੂੰ ਬਿਲਕੁਲ ਸਿੱਧੀ ਕਰ ਦਿੱਤਾ। ਅਤੇ ਹੁਣ ਹੁਣ ਤਾਂ ਉਸ ਵਿੱਚ ਚਾਰ ਚੰਨ ਲੱਗ ਚੁੱਕੇ ਸਨ। ਉਹ ਆਖਦੀ, ਹੇ ਭਗਵਾਨ, ਮੈਨੂੰ ਆਪਣੇ ਚਰਨਾਂ ਦੀ ਦਾਸੀ ਬਣਾ ਕੇ ਰੱਖੋ। ਹੇ ਮਾਲਕ, ਧੀਰਜ ਰੱਖ। ਭਗਵਾਨ ਸ਼੍ਰੀ ਕ੍ਰਿਸ਼ਨ ਬੋਲੇ, ਹੇ ਮਾਲਣ, ਧੀਰਜ ਰੱਖ, ਸਮਾਂ ਆਏਗਾ ਤਾਂ ਤੇਰਾ ਪ੍ਰੇਮ ਪ੍ਰਵਾਨ ਹੋਵੇਗਾ। ਅਜੇ ਤੁਸੀਂ ਜਾਓ। ਉਹ ਕੰਸ ਨੂੰ ਤਿਲਕ ਲਗਾਉਣ ਚੱਲੀ ਸੀ, ਸਮੱਗਰੀ ਲੈ ਜਾ, ਇਹ ਆਖ ਕੇ ਸ਼੍ਰੀ ਭਗਵਾਨ ਅੱਗੇ ਚਲੇ ਗਏ। ਮਾਲਣ ਕੰਸ ਦੇ ਦਰਬਾਰ ਵਿੱਚ ਪੁੱਜੀ, ਪਰ ਉਸਦਾ ਮਨ ਤਾਂ ਭਗਵਾਨ ਦੇ ਚਰਨਾਂ ਵਿੱਚ ਹੀ ਸੀ। ਜਦੋਂ ਕੰਸ ਨੇ ਉਸ ਨੂੰ ਸਿੱਧੀ ਖਲੋਤੀ ਲਗਰ ਵਾਂਗ ਸੁੰਦਰ ਜਵਾਨ ਤੱਕ ਕੇ ਹਰ ਇੱਕ ਪੁੱਛਣ ਪੁੱਛਣਾ ਕੀਤਾ, ਪਰ ਉਸਨੇ ਭਗਵਾਨ ਦਾ ਪਤਾ ਨਾ ਦੱਸਿਆ। ਹਰ ਇੱਕ ਨੇ ਪੁੱਛਿਆ ਕਿ ਤੈਨੂੰ ਸਿੱਧਾ ਕਿਸਨੇ ਕੀਤਾ, ਤੇਰਾ ਕੁੱਬ ਕਿਸ ਤਰ੍ਹਾਂ ਨਿਕਲ ਗਿਆ? ਪਰ ਉਸਨੇ ਉਸ ਭਗਵਾਨ ਦਾ ਪਤਾ ਨਾ ਦੱਸਿਆ।
ਜਦੋਂ ਕੰਸ ਦੀ ਮੌਤ ਹੋ ਗਈ ਤੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਆਪ ਮਥੁਰਾ, ਗੋਕਲ ਤੇ ਬਰਿੰਦਾਬਨ ਦੇ ਰਾਜੇ ਬਣ ਗਏ, ਤਾਂ ਉਹਨਾਂ ਨੇ ਕੁਬਿਜਾ ਨੂੰ ਤਾਰਿਆ, ਉਸ ਨੂੰ ਦਰਸ਼ਨ ਦਿੱਤੇ। ਇਹ ਹੈ ਮਾਲਣ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਕਥਾ, ਜੋ ਸ਼ਰਧਾ ਨਾਲ ਸੁਣੇ ਸੋ ਤਰੇ। ਭਗਵਾਨ ਕਲਿਆਣ ਤੇ ਪਿਆਰ ਬਖਸ਼ੇ। ਗੁਰਬਾਣੀ ਦੇ ਗੁਟਕੇ, ਸਿੱਖ ਇਤਿਹਾਸ ਬਾਰੇ ਪੁਸਤਕਾਂ ਤੇ ਹੋਰ ਬਹੁਤ ਸਾਰੀਆਂ ਪੁਸਤਕਾਂ ਵਿੱਚ ਇਸ ਤਰ੍ਹਾਂ ਦੀਆਂ ਸਾਖੀਆਂ ਮਿਲਦੀਆਂ ਹਨ। ਸੋ ਸਾਨੂੰ ਉਸ ਪ੍ਰਭੂ ਪਰਮਾਤਮਾ ਦੇ ਗੁਣ ਗਾਉਣੇ ਚਾਹੀਦੇ ਹਨ ਤੇ ਉਸ ਦੀ ਮਹਿਮਾ ਗਾਉਣੀ ਚਾਹੀਦੀ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਧੰਨਵਾਦ ਜੀ।